ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਭਾਗ ਤੀਜਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਚੜ੍ਹਤ। ਮਹਾਰਾਣੀ ਜਿੰਦਾਂ ਦੀ ਗਾਥਾ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨਾਲੋਂ ਵਿਛੁੰਨ ਕੇ ਨਹੀਂ ਵੇਖਿਆ ਜਾ ਸਕਦਾ। ਇਹ ਗਾਥਾ ਆਪਣਾ ਸਰੋਤ ਹੀ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨੂੰ ਬਣਾਉਂਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਕਾਲ ਦੇ ਨਾਲ ਸਾਂਝੀ ਚੱਲਦੀ ਹੋਈ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਨਵੀਆਂ ਦਿਸ਼ਾਵਾਂ ਗ੍ਰਹਿਣ ਕਰਦੀ ਹੈ ਅਤੇ ਮਹਾਰਾਣੀ ਜਿੰਦਾਂ ਦੀ ਮੌਤ ਤੱਕ ਫੈਲ ਜਾਂਦੀ ਹੈ। ਮਹਾਰਾਣੀ ਜਿੰਦਾਂ ਇਤਿਹਾਸ ਦੇ ਨਿਵੇਕਲੇ ਪੰਨੇ ਸਿਰਜਦੀ ਹੋਈ ਵਿਲੱਖਣ ਹਸਤੀ ਵਜੋਂ ਸਥਾਪਿਤ ਹੁੰਦੀ ਹੈ। ਇੰਜ ਉਸ ਦੀ ਗਾਥਾ ਦੀਆਂ ਜੜ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਵਿੱਚ ਹਨ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਗਾਥਾ ਆਪਣਾ ਵੱਖਰਾ ਉਸਾਰ ਗ੍ਰਹਿਣ ਕਰਦੀ ਹੈ। ਪਰ ਮਹਾਰਾਜਾ ਰਣਜੀਤ ਸਿੰਘ ਆਪਣੀ ਗੈਰ ਹਾਜ਼ਰੀ ਵਿੱਚ ਵੀ ਹਾਜ਼ਰ ਹੀ ਰਹਿੰਦਾ ਹੈ। ਮਹਾਰਾਣੀ ਜਿੰਦਾਂ ਦੀ ਗਾਥਾ ਵਿੱਚ ਅਨੇਕ ਥਾਵਾਂ ਤੇ ਯਾਦਾਂ, ਵਿਗੋਚਿਆਂ, ਪ੍ਰੇਰਨਾਵਾਂ, ਆਦਰਸ਼ਾਂ ਅਤੇ ਸੰਘਰਸ਼ੀਲਤਾ ਦੇ ਚਿਹਨ ਵਜੋਂ ਮਹਾਰਾਜਾ ਰਣਜੀਤ ਸਿੰਘ ਗੈਰ ਮੌਜੂਦਗੀ ਵਿੱਚ ਵੀ ਮੌਜੂਦ ਵਿਖਾਈ ਦਿੰਦਾ ਹੈ। ਇਸ ਗੱਲ ਦਾ ਪ੍ਰਮਾਣ ਉਸ ਕਾਲ ਦੇ ਪ੍ਰਸਿੱਧ ਕਵੀ ਸ਼ਾਹ ਮੁਹੰਮਦ ਦੀ ਲਿਖਤ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚੋਂ ਵੀ ਮਿਲਦਾ ਹੈ। ਜਦੋਂ ਉਹ ਹੇਠ ਲਿਖੀਆਂ ਸਤਰਾਂ ਲਿਖਦਾ ਹੈ ਤਾਂ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਚੇਤਿਆਂ ਵਿੱਚ ਪੁਨਰ ਸਾਕਾਰ ਹੀ ਕਰ ਰਿਹਾ ਹੈ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਪਿੱਛੇ ਇੱਕ ਸਰਕਾਰ ਨੇ ਖੇਡ ਵਿਚਲੀ, ਪਈ ਨਿੱਤ ਹੁੰਦੀ ਮਾਰੋ ਮਾਰ ਮੀਆਂ। ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਅਤੇ ਮਹਾਰਾਣੀ ਜਿੰਦਾਂ ਦੀ ਗਾਥਾ ਵਿੱਚ ਬੜਾ ਕੁਝ ਸਾਂਝਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਬਿਖਰੀ ਹੋਈ ਸਿੱਖ ਕੌਮ ਨੂੰ ਖਾਲਸਾ ਰਾਜ ਦੇ ਇੱਕ ਝੰਡੇ ਥੱਲੇ ਲਿਆ ਕੇ ਕੇਂਦਰੀ ਸੱਤਾ ਦੇਣ ਦੇ ਵਿੱਚ ਵਜੂਦ ਰੱਖਦੀ ਹੈ, ਤਾਂ ਮਹਾਰਾਣੀ ਜਿੰਦਾਂ ਦੀ ਗਾਥਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਵਿਘਟਨ ਦਾ ਸ਼ਿਕਾਰ ਹੋਈ ਖੁਰ ਰਹੀ ਸਿੱਖ ਕੌਮ ਨੂੰ ਮੁੜ ਤੋਂ ਇੱਕ ਝੰਡੇ ਹੇਠ ਸਥਾਪਿਤ ਕਰਨ ਦੇ ਲਗਾਤਾਰ ਸੰਘਰਸ਼ ਵਜੋਂ ਵੇਖੀ ਜਾ ਸਕਦੀ ਹੈ। ਦੋਵਾਂ ਗਾਥਾਵਾਂ ਦਾ ਕੇਂਦਰੀ ਨੁਕਤਾ ਸੰਘਰਸ਼ ਹੈ। ਇਹ ਵੱਖਰੀ ਗੱਲ ਹੈ ਕਿ ਮਹਾਰਾਣੀ ਜਿੰਦ ਨਿਰੰਤਰ ਸੰਘਰਸ਼ ਦੇ ਬਾਵਜੂਦ ਸਫਲ ਨਹੀਂ ਹੋ ਸਕੀ। ਇੰਜ ਜੇਕਰ ਮਹਾਰਾਜਾ ਰਣਜੀਤ ਸਿੰਘ ਦੀ ਗਾਥਾ ਨੂੰ ਖਾਲਸਾ ਰਾਜ ਦੀ ਬਾਰ ਆਖਿਆ ਜਾਂਦਾ ਹੈ, ਤਾਂ ਮਹਾਰਾਣੀ ਜਿੰਦਾਂ ਦੀ ਗਾਥਾ ਖਾਲਸਾ ਰਾਜ ਦਾ ਮਰਸੀਆ ਹੋ ਨਿਬੜਦੀ ਹੈ। ਪਰ ਇਹਨਾਂ ਦੋਵਾਂ ਗਾਥਾਵਾਂ ਦੇ ਅਧਿਐਨ ਰਾਹੀਂ ਹੀ ਅਸੀਂ ਸਿੱਖ ਰਾਜ ਦੀ ਚੜ੍ਹਤ ਅਤੇ ਪਤਨ ਨੂੰ ਇਸ ਦੀ ਨਿਰੰਤਰਤਾ ਅਤੇ ਸਮੁੱਚਤਾ ਵਿੱਚ ਸਮਝਣ ਦੇ ਕਾਬਿਲ ਹੋ ਸਕਦੇ ਹਾਂ। ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਆਰੰਭ ਕਰਨ ਤੋਂ ਪਹਿਲਾਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਜੀਵਨ ਗਾਥਾ ਤੋਂ ਵਾਕਫ ਹੋ ਲਈਏ।
ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਮਹਾਰਾਣੀ ਜਿੰਦਾਂ ਨਾਲ ਵਿਆਹ ਹੋਇਆ, ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੂਰ-ਦੂਰ ਤੱਕ ਫੈਲ ਚੁੱਕਿਆ ਸੀ। ਉਸ ਨੂੰ ਸ਼ੇਰੇ ਪੰਜਾਬ ਆਖਿਆ ਜਾਂਦਾ ਸੀ ਅਤੇ ਚੌਂ ਕੂਟੀ ਉਸ ਦੇ ਨਾਂ ਦਾ ਡੰਕਾ ਵੱਜਦਾ ਸੀ। ਉਸ ਦੀ ਪੂਰੀ ਚੜ੍ਹਤ ਸੀ। ਮਹਾਰਾਣੀ ਜਿੰਦਾਂ ਨੇ ਸ਼ੇਰੇ ਪੰਜਾਬ ਦੀ ਇਸ ਚੜ੍ਹਤ ਨੂੰ ਵਿਆਹ ਤੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੱਕ ਲਗਾਤਾਰ ਚਾਰ ਸਾਲ ਸਿਰਫ਼ ਵੇਖਿਆ ਹੀ ਨਹੀਂ, ਸਗੋਂ ਇਸ ਚੜ੍ਹਤ ਦਾ ਸੁੱਖ ਵੀ ਭੋਗਿਆ। ਇਸ ਨੂੰ ਫ਼ਖ਼ਰ ਭਰੇ ਅੰਦਾਜ਼ ਨਾਲ ਮਾਣਿਆ। ਉਹ ਭਾਵੇਂ ਮਹਾਰਾਜੇ ਦੀ ਸਭ ਤੋਂ ਛੋਟੀ ਰਾਣੀ ਸੀ, ਪਰ ਸਭ ਤੋਂ ਪਿਆਰੀ ਰਾਣੀ ਸੀ। ਮਹਾਰਾਜਾ ਉਸ ਵਿੱਚ ਇੱਕ ਪਤਨੀ ਦੇ ਨਾਲ-ਨਾਲ ਇੱਕ ਪ੍ਰੇਮਿਕਾ ਵੀ ਵੇਖਦਾ ਸੀ। ਉਸਨੇ ਜਿੰਦਾਂ ਨਾਲ ਵਿਆਹ ਕਰਵਾਉਣ ਤੋਂ ਬਾਅਦ ਹੋਰ ਕੋਈ ਵਿਆਹ ਨਹੀਂ ਕਰਵਾਇਆ। ਉਹ ਮਹਾਰਾਣੀ ਜਿੰਦਾਂ ਨੂੰ ਪਿਆਰ ਨਾਲ ਮਹਿਬੂਬਾ ਰਾਣੀ ਕਹਿ ਕੇ ਸੰਬੋਧਨ ਕਰਦਾ ਸੀ। ਉਸ ਨੂੰ ਪਿਆਰ, ਇੱਜ਼ਤ, ਸਕੂਨ ਸਭ ਕੁਝ ਪ੍ਰਾਪਤ ਹੋਇਆ। ਉਸਨੇ ਚੰਨ ਵਰਗੇ ਪੁੱਤਰ ਦਲੀਪ ਸਿੰਘ ਨੂੰ ਜਨਮ ਦਿੱਤਾ, ਜੋ ਮਹਾਰਾਣੀ ਵਾਂਗ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰਾ ਸੀ। ਇੰਜ ਮਹਾਰਾਣੀ ਜਿੰਦਾਂ ਦੀ ਗਾਥਾ ਦਾ ਆਰੰਭ ਬਿੰਦੂ ਉਸ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹੇ ਜਾਣਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੱਕ ਚਾਰ ਸਾਲ ਇਹ ਦੋਵੇਂ ਗਾਥਾਵਾਂ ਇੱਕ ਦੂਜੀ ਨਾਲ ਇੱਕਮਿਕ ਹੋ ਕੇ ਚੱਲਦੀਆਂ ਹਨ। ਮਹਾਰਾਜੇ ਦੀ ਮੌਤ ਤੋਂ ਬਾਅਦ ਸਿਰਫ਼ ਮਹਾਰਾਣੀ ਜਿੰਦਾਂ ਦੀ ਗਾਥਾ ਰਹਿ ਜਾਂਦੀ ਹੈ, ਜੋ ਮਹਾਰਾਣੀ ਨੂੰ ਖਾਲਸਾ ਰਾਜ ਦੀ ਚੜ੍ਹਤ ਦਾ ਸਮਾਂ ਦਿਖਾਉਣ ਤੋਂ ਬਾਅਦ ਇਸ ਦੇ ਪਤਨ ਅਤੇ ਵਿਘਟਨ ਦਾ ਸਮਾਂ ਵੀ ਵਿਖਾਉਂਦੀ ਹੈ ਅਤੇ ਇਸ ਔਖੀ ਘੜੀ ਵਿੱਚ ਸੰਘਰਸ਼ ਦੇ ਰਾਹੇ ਪਾਉਂਦੀ ਹੈ। ਸੁਖਾਂਤ ਤੋਂ ਆਰੰਭ ਹੋਈ ਇਸ ਦੀ ਗਾਥਾ ਦੁਖਾਂਤ ਵਿੱਚ ਵਿਚਰਦੀ ਹੋਈ ਮਹਾਰਾਣੀ ਜਿੰਦਾਂ ਤੇ ਖਾਲਸਾ ਰਾਜ ਦੋਵਾਂ ਦੇ ਖਾਤਮੇ ਆਪਣੇ ਅੰਜਾਮ ਤੱਕ ਪਹੁੰਚਦੀ ਹੈ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਜੀਵਨ ਗਾਥਾ ਤੋਂ ਬਾਅਦ ਹੀ ਅਸੀਂ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਦਾ ਆਰੰਭ ਕਰਾਂਗੇ। ਮਹਾਰਾਜਾ ਰਣਜੀਤ ਸਿੰਘ ਦੇ ਜਨਮ ਸਮੇਂ ਪੰਜਾਬ ਬਾਰਾਂ ਬਾਰਾਂ ਮਿਸਲਾਂ ਵਿੱਚ ਵੰਡਿਆ ਹੋਇਆ ਸੀ। ਮਿਸਲ ਅਰਬੀ ਭਾਸ਼ਾ ਦਾ ਲਫ਼ਜ਼ ਹੈ। ਇਸ ਦਾ ਅਰਥ ਹੈ ਬਰਾਬਰ, ਪਰ ਅਸਲ ਵਿੱਚ ਇਸ ਸ਼ਬਦ ਨੂੰ ਵੱਖ-ਵੱਖ ਸੁਤੰਤਰ ਰਾਜਾਂ ਵਜੋਂ ਵਰਤਿਆ ਜਾਂਦਾ ਹੈ। ਅਠਾਰ੍ਹਵੀਂ ਸਦੀ ਦੇ ਅੱਧ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਇਹ ਵੱਖੋ-ਵੱਖਰੀਆਂ ਬਾਰਾਂ ਮਿਸਲਾਂ ਕਾਇਮ ਹੋ ਗਈਆਂ ਸਨ। ਮਿਸਲ ਦਾ ਸੰਕਲਪ ਇੱਕ ਸੁਤੰਤਰ ਰਾਜਨੀਤਿਕ ਸੱਤਾ ਵਜੋਂ ਉੱਭਰਿਆ। ਆਮ ਤੌਰ 'ਤੇ ਮਿਸਲ ਅਤੇ ਰਿਆਸਤ ਨੂੰ ਇੱਕ ਹੀ ਸਮਝ ਲਿਆ ਜਾਂਦਾ ਹੈ, ਪਰ ਮਿਸਲ ਦਾ ਸੰਕਲਪ ਰਿਆਸਤ ਨਾਲੋਂ ਵੱਡਾ ਹੈ, ਕਿਉਂਕਿ ਇੱਕ ਮਿਸਲ ਅਧੀਨ ਇੱਕ ਤੋਂ ਵੱਧ ਰਿਆਸਤਾਂ ਦੀ ਹੋਂਦ ਵੀ ਵੇਖਣ ਨੂੰ ਮਿਲਦੀ ਹੈ। ਹਰ ਮਿਸਲ ਨੂੰ ਇੱਕ ਮਿਸਲਦਾਰ ਸੰਭਾਲਦਾ ਸੀ। ਹਰ ਮਿਸਲ ਕੋਲ ਵੱਖਰਾ ਇਲਾਕਾ ਅਤੇ ਆਪਣੀ ਵੱਖਰੀ ਫੌਜੀ ਤਾਕਤ ਹੁੰਦੀ ਸੀ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸ਼ੁਕਰਚੱਕੀਆ ਮਿਸਲ ਦੇ ਮਿਸਲਦਾਰ ਸਰਦਾਰ ਮਹਾਂ ਸਿੰਘ ਦੇ ਘਰ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਗੁਜਰਾਂਵਾਲਾ ਵਿਖੇ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਰਾਜ ਕੌਰ ਸੀ, ਜੋ ਰਿਆਸਤ ਜੀਂਦ ਦੇ ਰਾਜਾ ਗਜਪਤ ਸਿੰਘ ਦੀ ਧੀ ਸੀ। ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜ੍ਹਤ ਸਿੰਘ ਮਿਸਲ ਸ਼ੁਕਰਚੱਕੀਆ ਦਾ ਬਾਨੀ ਸੀ। ਮਹਾਰਾਜਾ ਰਣਜੀਤ ਸਿੰਘ ਤੱਕ ਦੀ ਵੰਸ਼ਾਵਲੀ ਇਸ ਪ੍ਰਕਾਰ ਬਣਦੀ ਹੈ: ਸਰਦਾਰ ਨੌਧ ਸਿੰਘ, ਸਰਦਾਰ ਚੜ੍ਹਤ ਸਿੰਘ, ਸਰਦਾਰ ਮਹਾਂ ਸਿੰਘ, ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਬਚਪਨ ਵਧੇਰੇ ਵਧੀਆ ਨਹੀਂ ਆਖਿਆ ਜਾ ਸਕਦਾ। ਬਚਪਨ ਵਿੱਚ ਚੇਚਕ ਦੀ ਬਿਮਾਰੀ ਨੇ ਉਸ ਨੂੰ ਇੱਕ ਅੱਖੋਂ ਮੁਨਾਖਾ ਕਰ ਦਿੱਤਾ। ਪਿਤਾ ਮਹਾਂ ਸਿੰਘ ਮਿਸਲਦਾਰ ਲਗਾਤਾਰ ਯੁੱਧਾਂ ਵਿੱਚ ਰਹਿੰਦੇ ਸਨ।
ਬਟਾਲੇ ਦੇ ਯੁੱਧ ਵਿੱਚ ਘਨੱਈਆ ਮਿਸਲ ਦੇ ਮਿਸਲਦਾਰ ਜੈ ਸਿੰਘ ਘਨੱਈਆ ਦਾ ਪੁੱਤਰ ਗੁਰਬਖਸ਼ ਸਿੰਘ ਮਾਰਿਆ ਗਿਆ ਤਾਂ ਘਨੱਈਆ ਮਿਸਲ ਅਤੇ ਸ਼ੁਕਰਚੱਕੀਆ ਮਿਸਲ ਦੀ ਨੇੜਤਾ ਬਣਾਉਣ ਲਈ ਜੈ ਸਿੰਘ ਘਨੱਈਆ ਦੀ ਪੋਤਰੀ ਮਹਿਤਾਬ ਕੌਰ ਦੀ ਮੰਗਣੀ ਬਾਲ ਰਣਜੀਤ ਸਿੰਘ ਨਾਲ ਕਰ ਦਿੱਤੀ ਗਈ। ਸਤਾਰਾਂ ਸੌ ਨੱਬੇ ਵਿੱਚ ਸਰਦਾਰ ਮਹਾਂ ਸਿੰਘ ਦੀ ਮੌਤ ਹੋ ਗਈ ਅਤੇ ਰਣਜੀਤ ਸਿੰਘ ਬਾਰਾਂ ਸਾਲ ਦੀ ਉਮਰ ਵਿੱਚ ਪਿਤਾ ਤੋਂ ਵਿਹੀਨ ਹੋ ਗਿਆ। ਜੈ ਸਿੰਘ ਘਨੱਈਆ ਦੀ ਨੂੰਹ ਸਦਾ ਕੌਰ ਇੱਕ ਸਿਆਣੀ, ਨੀਤੀਵਾਨ ਔਰਤ ਸੀ। ਉਸਨੇ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਰਾਜ ਕੌਰ ਨਾਲ ਮਿਲ ਕੇ ਰਣਜੀਤ ਸਿੰਘ ਦੀ ਸਾਂਭ-ਸੰਭਾਲ ਅਤੇ ਰਾਜਸੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ। ਸਤਾਰਾਂ ਸੌ ਛਿਆਨਵੇਂ ਵਿੱਚ ਮਹਿਤਾਬ ਕੌਰ ਨਾਲ ਰਣਜੀਤ ਸਿੰਘ ਦੀ ਸ਼ਾਦੀ ਕਰ ਦਿੱਤੀ ਗਈ। ਜੈ ਸਿੰਘ ਘਨੱਈਆ ਦੀ ਮੌਤ ਤੋਂ ਬਾਅਦ ਮਾਈ ਸਦਾ ਕੌਰ ਦੋਵੇਂ ਮਿਸਲਾਂ ਦੀ ਦੇਖਭਾਲ ਕਰਨ ਲੱਗੀ। ਉਸਨੇ ਆਪਣਾ ਟਿਕਾਣਾ ਗੁਜਰਾਂਵਾਲੇ ਕਰ ਲਿਆ। ਮਿਸਲ ਦੇ ਸਮੁੱਚੇ ਕੰਮਕਾਰ ਨੂੰ ਮਾਈ ਰਾਜ ਕੌਰ, ਮਾਈ ਸਦਾ ਕੌਰ ਅਤੇ ਦੀਵਾਨ ਲਖਪਤ ਰਾਏ ਮਿਲ ਕੇ ਸੰਭਾਲਦੇ ਸਨ। ਇਸ ਤਿੱਕੜੀ ਦੀ ਸੱਤਾ ਰਣਜੀਤ ਸਿੰਘ ਦੇ ਸਤਾਰਾਂ ਸਾਲਾਂ ਦੀ ਉਮਰ ਦਾ ਹੋਣ ਤੱਕ ਚੱਲਦੀ ਰਹੀ। ਮਿਸਲਦਾਰ ਵਜੋਂ ਨਾਂ ਰਣਜੀਤ ਸਿੰਘ ਦਾ ਚੱਲਦਾ ਸੀ, ਪਰ ਵਿਹਾਰਿਕ ਤੌਰ 'ਤੇ ਮਿਸਲ ਦਾ ਸਾਰਾ ਕੰਟਰੋਲ ਇਹਨਾਂ ਤਿੰਨਾਂ ਦੇ ਹੱਥ ਵਿੱਚ ਸੀ। ਜਦੋਂ ਰਣਜੀਤ ਸਿੰਘ ਸਤਾਰਾਂ ਸਾਲ ਦੀ ਆਯੂ ਦਾ ਹੋਇਆ ਤਾਂ ਉਸਨੇ ਰਾਜ-ਭਾਗ ਆਪਣੇ ਹੱਥ ਵਿੱਚ ਲੈ ਲਿਆ। ਅਠਾਰਾਂ ਸੌ ਇੱਕ ਦੀ ਵਿਸਾਖੀ ਵਾਲੇ ਦਿਨ ਮਹਾਰਾਜਾ ਰਣਜੀਤ ਸਿੰਘ ਗੱਦੀ ਨਸ਼ੀਨ ਹੋਇਆ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਸੱਤਾ ਸੰਭਾਲੀ ਤਾਂ ਉਸ ਦੇ ਸਾਹਮਣੇ ਤਿੰਨ ਪ੍ਰਮੁੱਖ ਚੁਣੌਤੀਆਂ ਸਨ। ਪਹਿਲੀ ਚੁਣੌਤੀ ਵੱਖ-ਵੱਖ ਮਿਸਲਾਂ ਰਿਆਸਤਾਂ ਵਿੱਚ ਬਿਖਰੀ ਪੰਥਕ ਸ਼ਕਤੀ ਨੂੰ ਇੱਕ ਝੰਡੇ ਥੱਲੇ ਲਿਆ ਕੇ ਇੱਕ ਵੱਡਾ ਖਾਲਸਾ ਰਾਜ ਦੀ ਸਥਾਪਨਾ ਕਰਨ ਦੀ ਸੀ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਵੱਖ-ਵੱਖ ਇਲਾਕਿਆਂ ਵਿੱਚ ਸੁਤੰਤਰ ਸੱਤਾ ਵਾਲੀਆਂ ਬਾਰਾਂ ਮਿਸਲਾਂ ਦਾ ਰਾਜ ਸੀ। ਕੁਝ ਮਿਸਲਾਂ ਤਾਂ ਅੱਗੋਂ ਹੀ ਵਧੇਰੇ ਛੋਟੀਆਂ ਰਿਆਸਤਾਂ ਉੱਪਰ ਵੀ ਆਧਾਰਿਤ ਸਨ। ਸਿੱਖ ਮਿਸਲਾਂ ਦਾ ਵਜੂਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਜੰਗਲਾਂ ਵਿੱਚ ਛਾਪੇਮਾਰ ਲੜਾਈ ਲੜ ਰਹੇ ਸਿੱਖ ਜਥਿਆਂ ਨੂੰ ਸੰਗਠਿਤ ਕਰਕੇ ਪੰਥ ਨੂੰ ਅੰਦਰੂਨੀ ਤੇ ਬਾਹਰੀ ਤਾਕਤਾਂ ਦੇ ਜ਼ੁਲਮ ਦਾ ਟਾਕਰਾ ਕਰਨ ਅਤੇ ਵੱਖ-ਵੱਖ ਇਲਾਕਿਆਂ ਦੀ ਸੁਰੱਖਿਆ ਦੀ ਬਰਾਬਰ ਜ਼ਿੰਮੇਵਾਰੀ ਚੁੱਕਣ ਦੇ ਉਦੇਸ਼ ਨਾਲ ਹੋਂਦ ਵਿੱਚ ਆਇਆ ਸੀ। ਇਸ ਕਰਕੇ ਇਹਨਾਂ ਲਈ ਮਿਸਲ ਸ਼ਬਦ ਦਾ ਪ੍ਰਯੋਗ ਕੀਤਾ ਗਿਆ, ਜਿਸ ਦਾ ਅਰਥ ਹੈ ਬਰਾਬਰ। ਮਿਸਲਾਂ ਦੇ ਸੰਕਲਪ ਅਤੇ ਇਹਨਾਂ ਦੀ ਹੋਂਦ ਪਿੱਛੋਂ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ ਵਰਗੇ ਦੂਰ ਅੰਦੇਸ਼ ਆਗੂਆਂ ਦੀ ਬੜੀ ਤਕੜੀ ਘਾਲਣਾ ਹੈ। ਇਹਨਾਂ ਮਿਸਲਾਂ ਨੇ ਇੱਕ ਪਾਸਿਓਂ ਤਾਂ ਅਫ਼ਗਾਨਿਸਤਾਨ ਵੱਲੋਂ ਆਉਣ ਵਾਲੇ ਹਮਲਾਵਰਾਂ ਤੇ ਕਬਾਇਲੀ ਧਾੜਵੀਆਂ ਨੂੰ ਠੱਲ੍ਹ ਪਾਈ ਅਤੇ ਦੂਜੇ ਪਾਸੇ ਦਿੱਲੀ ਵੱਲੋਂ ਆਉਣ ਵਾਲੇ ਖ਼ਤਰਿਆਂ ਅੱਗੇ ਬੰਨ੍ਹ ਲਾਈ। ਹੌਲੀ-ਹੌਲੀ ਇਹ ਮਿਸਲਾਂ ਬਰਾਬਰੀ ਦੇ ਸੰਕਲਪ ਨੂੰ ਭੁੱਲ ਕੇ ਵਿਸਥਾਰ ਦੇ ਰਾਹੇ ਪੈ ਗਈਆਂ ਅਤੇ ਆਪਸੀ ਸਾਂਝ ਆਪਸੀ ਈਰਖਾ ਵੱਲ ਉੱਲਰ ਪਈ। ਕਿਸੇ ਕੇਂਦਰੀ ਸੱਤਾ ਦੀ ਅਣਹੋਂਦ ਕਾਰਨ ਕੌਮ ਦੀ ਕੀਮਤੀ ਸ਼ਕਤੀ ਖਿੰਡ ਗਈ ਸੀ। ਇਸ ਬਿਖਰੀ ਸ਼ਕਤੀ ਨੂੰ ਖਾਲਸਾ ਰਾਜ ਦੇ ਝੰਡੇ ਥੱਲੇ ਲਿਆ ਕੇ ਇੱਕ ਸ਼ਕਤੀਸ਼ਾਲੀ ਸਿੱਖ ਰਾਜ ਦਾ ਨਿਰਮਾਣ ਕਰਨਾ ਮਹਾਰਾਜਾ ਰਣਜੀਤ ਸਿੰਘ ਸਾਹਮਣੇ ਪਹਿਲੀ ਵੱਡੀ ਚੁਣੌਤੀ ਸੀ। ਦੂਜੀ ਵੱਡੀ ਚੁਣੌਤੀ ਅਫ਼ਗਾਨਿਸਤਾਨ ਵੱਲੋਂ ਹੁੰਦੇ ਹੱਲਿਆਂ ਤੇ ਧਾੜਿਆਂ ਨੂੰ ਮੁਕੰਮਲ ਤੌਰ 'ਤੇ ਬੰਦ ਕਰਨਾ ਅਤੇ ਕਬਾਇਲੀ ਧਾੜਵੀਆਂ ਨੂੰ ਪੱਕੀ ਨੱਥ ਪਾ ਕੇ ਖਾਲਸਾ ਰਾਜ ਦਾ ਹਿੱਸਾ ਬਣਾਉਣਾ ਸੀ, ਤਾਂ ਕਿ ਭਵਿੱਖ ਵਿੱਚ ਇਸ ਦਿਸ਼ਾ ਵੱਲੋਂ ਕੋਈ ਆਫ਼ਤ ਪੰਜਾਬੀਆਂ ਦੇ ਗਲ ਨਾ ਪੈ ਸਕੇ।
ਹਿੰਦੁਸਤਾਨ ਉੱਪਰ ਹਮਲਾ ਕਰਨ ਵੇਲੇ ਵਧੇਰੇ ਧਾੜਵੀ ਇਸ ਦਿਸ਼ਾ ਤੋਂ ਹੀ ਆਏ ਸਨ, ਭਾਵੇਂ ਉਹ ਨਾਦਰ ਸ਼ਾਹ ਹੋਵੇ ਜਾਂ ਅਹਿਮਦ ਸ਼ਾਹ ਅਬਦਾਲੀ। ਧਾੜਵੀਆਂ ਦੇ ਇਸ ਪ੍ਰਵੇਸ਼ ਦੁਆਰ ਨੂੰ ਮੁਕੰਮਲ ਤੌਰ 'ਤੇ ਬੰਦ ਕਰਕੇ ਪੱਕੇ ਜਿੰਦਰੇ ਮਾਰਨਾ ਮਹਾਰਾਜਾ ਰਣਜੀਤ ਸਿੰਘ ਲਈ ਦੂਜੀ ਵੱਡੀ ਚੁਣੌਤੀ ਸੀ। ਇੱਕ ਨਵੀਂ ਤਰ੍ਹਾਂ ਦੀ ਆਫ਼ਤ ਸੱਤ ਸਮੁੰਦਰ ਪਾਰ ਕਰਕੇ ਮਾਰੋ-ਮਾਰ ਕਰਦੀ ਹੋਈ ਅੱਗੇ ਹੀ ਅੱਗੇ ਵਧਦੀ ਜਾ ਰਹੀ ਸੀ ਤੇ ਇਸ ਨੇ ਹਿੰਦੁਸਤਾਨ ਦੇ ਵਧੇਰੇ ਹਿੱਸੇ ਨੂੰ ਆਪਣੇ ਪੇਟ ਵਿੱਚ ਪਾ ਲਿਆ ਸੀ। ਇਹ ਆਫ਼ਤ ਈਸਟ ਇੰਡੀਆ ਕੰਪਨੀ ਸੀ, ਜੋ ਵਪਾਰ ਦੇ ਉਦੇਸ਼ ਨਾਲ ਬਣਾਈ ਗਈ ਸੀ, ਪਰ ਇਸ ਦੇ ਮੂੰਹ ਨੂੰ ਸੱਤਾ ਦਾ ਖੂਨ ਲੱਗ ਚੁੱਕਾ ਸੀ। ਇਸ ਨੇ ਸੰਸਾਰ ਦੇ ਵੱਡੇ ਖਿੱਤੇ 'ਤੇ ਆਪਣਾ ਕਬਜ਼ਾ ਜਮਾ ਲਿਆ ਸੀ। ਇਹ ਲੰਡਨ ਤੋਂ ਉੱਠ ਕੇ ਭਾਰਤ ਤੱਕ ਆ ਪਹੁੰਚੀ ਅਤੇ ਸਤਾਰਾਂ ਸੌ ਸਤਵੰਜਾ ਵਿੱਚ ਪਲਾਸੀ ਦੀ ਲੜਾਈ ਜਿੱਤ ਕੇ ਬੰਗਾਲ 'ਤੇ ਕਬਜ਼ਾ ਜਮਾ ਲਿਆ। ਫਿਰ ਹੌਲੀ-ਹੌਲੀ ਸਾਰੇ ਹਿੰਦੁਸਤਾਨ 'ਤੇ ਕਬਜ਼ਾ ਕਰਨ ਦੀ ਦਾ ਖ਼ਾਬ ਲੈਂਦੀ ਹੋਈ ਅੱਗੇ ਹੀ ਅੱਗੇ ਵਧਦੀ ਗਈ। ਇਹ ਦੁਸ਼ਮਣ ਪਹਿਲਾਂ ਦੇ ਸਾਰੇ ਦੁਸ਼ਮਣਾਂ ਨਾਲੋਂ ਵੱਖਰਾ ਅਤੇ ਬਾਕੀ ਸਭ ਨਾਲੋਂ ਖ਼ਤਰਨਾਕ ਸੀ। ਇਹ ਤਲਵਾਰ, ਕਲਮ ਅਤੇ ਜ਼ੁਬਾਨ ਤਿੰਨਾਂ ਵਿੱਚ ਮਾਹਿਰ ਸੀ। ਇਹਨਾਂ ਲੋਕਾਂ ਨੂੰ ਵਪਾਰੀ ਹੋਣ ਕਾਰਨ ਸੌਦੇਬਾਜ਼ੀ ਕਰਨਾ ਅਤੇ ਵਪਾਰਕ ਫੈਲਾਅ ਲਈ ਕਿਸੇ ਵੀ ਹੱਦ ਤੱਕ ਜਾਣਾ ਆਉਂਦਾ ਸੀ। ਇਹ ਦੁਸ਼ਮਣ ਤਲਵਾਰ ਚਲਾਉਣ ਦੇ ਨਾਲ-ਨਾਲ ਆਧੁਨਿਕ ਅਸਲੇ ਦਾ ਮਾਲਕ ਵੀ ਸੀ। ਇਸ ਨੂੰ ਯੁੱਧ ਦੇ ਨਾਲ-ਨਾਲ ਸਾਮ, ਦਾਮ, ਦੰਡ, ਭੇਦ ਦੀਆਂ ਬਾਕੀ ਜੁਗਤਾਂ ਵੀ ਆਉਂਦੀਆਂ ਸਨ। ਇਸ ਦੁਸ਼ਮਣ ਦੀ ਮੈਲੀ ਅੱਖ ਵੀ ਪੰਜਾਬ ਦੀ ਉਪਜਾਊ ਅਤੇ ਸੋਨਾ ਉਗਲਦੀ ਧਰਤੀ ਉੱਪਰ ਸੀ। ਇਹ ਤੀਜੀ ਚੁਣੌਤੀ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਸੀ, ਜਿਸ ਨਾਲ ਨਜਿੱਠਣ ਲਈ ਜੋਸ਼, ਹੋਸ਼ ਤੇ ਦੂਰ ਅੰਦੇਸ਼ੀ ਦੀ ਲੋੜ ਸੀ।